ਸਮਾਂ ਹੋ ਗਿਆ ਜੀ ਇਸ ਟਾਈਮ ਐਗਜ਼ੈਕਟ 6:05। ਤਿਆਰ ਹੁੰਦੇ ਹੁੰਦੇ ਟਾਈਮ ਲੱਗ ਗਿਆ ਤੇ cycle ਆਪਣਾ ਤਿਆਰ ਏ, ਚਾਹ ਚੂਹ ਪੀ ਲਈਏ। ਤੇ ਅੱਜ ਆਪਾਂ ਜਾ ਰਹੇ ਹਾਂ ਜੀ anandpur sahib. ਤਰੀਕ ਹੈਗੀ ਅੱਜ 12 ਮਾਰਚ। ਘਰੋਂ ਨਿਕਲੇ ਸੀ ਜਦੋਂ ਹਨੇਰਾ ਜਿਹਾ ਸੀ ਤੇ ਮੈਂ ਕਿਹਾ ਥੋੜ੍ਹਾ ਜਿਹਾ ਚਾਨਣ ਹੋਏਗਾ ਤਾਂ ਫਿਰ ਵੀਡੀਓ ਬਣਾਵਾਂਗੇ। ਵੀਡੀਓ ਦੇਖਦੇ ਸਾਰੇ ਮਿੱਤਰ ਪਿਆਰਿਆਂ ਨੂੰ ਦਾਸ ਦਾ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਇਸ ਸੀਜ਼ਨ ਦੀ ਪਹਿਲੀ ਯਾਤਰਾ ਕਰ ਰਹੇ ਹਾਂ ਘੁਮੱਕੜਾਂ ਵਾਲੀ, ਸ੍ਰੀ anandpur sahib. ਧਾਰਮਿਕ ਯਾਤਰਾ ਕਰਾਂਗੇ ਪਹਿਲੀ। ਪਿੰਡ ਤੋਂ ਪੈਂਦਾ ਏ anandpur sahib 150 ਕਿਲੋਮੀਟਰ ਦੂਰ। ਤੇ ਠੰਡਾ ਮੌਸਮ ਹੈ, ਸਵੇਰੇ ਸਵੇਰੇ ਨਿਕਲ ਪਏ ਆ। ਇੱਕ ਬਾਈ ਮਿਲੇਗਾ ਰਾਹ ਚੋਂ ਸ਼ੰਭੂ ਬੈਰੀਅਰ ਕ੍ਰੋਸ ਕਰਕੇ, ਉੱਥੋਂ ਤੱਕ ਆਪਾਂ ਇਕੱਲੇ ਜਾਵਾਂਗੇ। ਤੇ ਬੱਦਲਬਾਈ ਜੀ ਵੀ ਹੋਈ ਹੋਈ ਆ, ਦੇਖੋ ਬੱਦਲਬਾਈ ਦਾ ਮਾਹੌਲ ਹੈ ਤੇ ਮੀਂਹ ਦੱਸਿਆ ਹੋਇਆ 2 ਦਿਨ ਦਾ, ਤੇ ਰੱਬ ਕਰੇ ਮੀਂਹ ਨਾ ਹੀ ਆਵੇ, ਮੀਂਹ ਦੇ ਵਿੱਚ ਔਖਾ ਹੋ ਜਾਂਦਾ ਕੰਮ। ਸਵੇਰੇ ਸਵੇਰੇ ਆਪਣਾ ਮਹਿਕਮਾ ਮਿਲ ਗਿਆ ਜੀ, ਸਾਈਕਲਿੰਗ ਕਰਕੇ ਲਗਾਉਂਦਾ ਤੇ ਸੁਲਾ ਸਾਲਾ ਮਾਰੀ ਬਾਈਆਂ ਨੇ, ਕਹਿੰਦੇ ਅੱਜ ਚਾਹ ਪਾਣੀ ਪਿਆਣੇ ਆ। ਮੈਂ ਕਿਹਾ ਬਸ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ। ਤਾਂ ਮੁੜ ਕੇ ਆਪਣੇ ਘਰਾਂ ਤੇ ਤਿਆਰ ਹੋਣੇ ਸਿੱਧਾ ਹਿਸਾਰ ਥੱਲੇ, ਅੰਮ੍ਰਿਤਸਰ ਨਹੀਂ ਉੱਪਰ। ਟੋਲ ਟੈਕਸ ਤੋਂ 50 ਕੁ ਮੀਟਰ ਪਹਿਲਾਂ ਇੱਕ ਯੂ ਟਰਨ ਲੈ ਕੇ ਰੋਡ ਤੇ ਚੜ੍ਹ ਕੇ ਫਿਰ 100 ਕੁ ਮੀਟਰ ਚੜ੍ਹ ਕੇ ਅੱਗੇ ਸੜਕ ਮੁੜਦੀ ਆ ਪਿੰਡ ਡਡਿਆਣਾ ਵੱਲ। ਤੇ ਇੱਕ ਆਪਣਾ ਬਾਈ ਮਨਤੇਜ ਰੁੜਕੀ ਵਾਲਾ ਬਾਈ ਨਾਲ ਗੱਲ ਹੋਈ ਸੀ, ਸੈਵਨ ਸਿਸਟਰ ਕਰਕੇ ਆਇਆ, ਪਰਸੋਂ ਹੀ ਮਿਲਿਆ ਸੀਗਾ ਮੈਨੂੰ। ਤੇ ਉਹ ਬਾਈ ਨੇ ਮੈਨੂੰ ਵੀਡੀਓ ਭੇਜਤੀ ਸੀ ਕਿ ਐਵੇਂ ਐਵੇਂ ਰਸਤਾ ਮੁੜੇਗਾ। ਮਨਤੇਜ ਬਾਈ ਤੇਰਾ ਬਹੁਤ ਬਹੁਤ ਧੰਨਵਾਦ। ਤੇ ਡਡਿਆਣਾ ਤੋਂ ਬਾਈ ਨੇ ਬੋਲਿਆ ਸੀਗਾ ਰਾਜਗੜ੍ਹ, ਅੱਗੇ ਰਾਜਗੜ੍ਹ ਪਿੰਡ ਆਏਗਾ, ਫਿਰ ਇਹ ਚੜ੍ਹ ਜੇਗੀ ਮੇਨ ਰੋਡ 'ਤੇ ਰਾਜਪੁਰੇ ਵਾਲੇ 'ਤੇ। ਸੋ ਚੱਲ ਕੇ ਦੇਖਦੇ ਹਾਂ ਕੀ ਹੈ ਮਾਹੌਲ।
ਜਿੱਧਰੋਂ ਬਾਈ ਰੇਹੜੀ ਲੈ ਕੇ ਲਗਾ ਆਂਦਾ, ਆਪਾਂ ਇੱਧਰੋਂ ਦੀ ਆਏ ਆ ਪਿੰਡ ਡਡਿਆਣਾ ਤੋਂ। ਤੇ ਆਹ ਖੜਾ ਆਪਣਾ cycle ਤੇ ਆਹ ਸਾਹਮਣੇ ਬਾਈਆਂ ਨੇ ਆਰਜੀ ਪੁੱਲ ਬਣਾਈ ਹੋਈ ਹੈ। ਸੋਹਣਾ ਕੰਮ ਕੀਤਾ ਹੋਇਆ। ਇਹ ਨਹੀਂ ਪਤਾ ਡਡਿਆਣੇ ਵਾਲਿਆਂ ਨੇ ਕੀਤਾ ਕਿ ਰਾਜਗੜ੍ਹ ਵਾਲਿਆਂ ਨੇ ਕੀਤਾ, ਸ਼ਾਇਦ ਦੋਨਾਂ ਨੇ ਮਿਲ ਕੇ ਕੀਤਾ। ਜੋ ਵੀ ਕਰਿਆ ਬਹੁਤ ਸੋਹਣਾ ਕਰਿਆ। ਤੇ ਮੇਨ ਰੋਡ ਤੋਂ ਚੱਲਦੇ ਚੱਲਦੇ ਆਪਾਂ ਸਿੱਧਾ ਪਹੁੰਚ ਗਏ ਹਾਂ ਸਪੀਤੀ। ਸਾਰਾ ਆਫ ਰੋਡਿੰਗ ਕੰਮ ਹੋਇਆ ਪਿਆ। ਸੋ ਪੁਲ ਕ੍ਰੋਸ ਕਰਕੇ ਅੱਗੇ ਪਿੰਡ ਆਏਗਾ ਰਾਜਗੜ੍ਹ, ਰਾਜਗੜ੍ਹ ਤੋਂ ਸਿੱਧਾ ਚੜ੍ਹ ਜਾਂਗੇ ਆਪਾਂ ਮੇਨ ਤੇ। ਇਸ ਸ਼ੋਰਟਕੱਟ ਦਾ ਸਭ ਤੋਂ ਜ਼ਿਆਦਾ ਫਾਇਦਾ ਹੋਇਆ ਜੀ cycle ਵਾਲਿਆਂ ਨੂੰ। 5-6 ਕਿਲੋਮੀਟਰ ਦਾ ਵਾਇਆ ਪੈਂਦਾ ਸਾਰਾ ਹੀ, ਤੇ ਜੇ ਆਪਾਂ ਘੁੰਮ ਕੇ ਆਉਂਦੇ ਤਾਂ 26 ਕਿਲੋਮੀਟਰ ਦਾ ਵਾਇਆ ਹੈ। ਕਾਰਾਂ ਤੇ ਇੱਧਰੋਂ ਆ ਹੀ ਨਹੀਂ ਸਕਦੀਆਂ, ਮੋਟਰਸਾਈਕਲ ਆ ਜਾਂਦੀਆਂ ਨੇ। ਤੇ ਇੱਕ ਰੇਹੜੀ ਜੀ ਕ੍ਰੋਸ ਕਰਕੇ ਗਈ ਹੈ ਉਹ। ਤੇ ਸਾਹਮਣੇ ਉਹ ਦਿਸਣ ਲੱਗ ਗਿਆ ਮੇਨ ਰੋਡ। ਨਜ਼ਾਰਾ ਲੈ ਲਿਆ ਆਫ ਰੋਡਿੰਗ ਦਾ ਵੀ। ਸਪੀਤੀ ਦਾ ਮਾਹੌਲ ਕਿਹੋ ਜਿਹਾ ਅੱਜ ਪਹਿਲੀ ਵਾਰੀ ਵੇਖਿਆ। ਦੇਖੋ ਜੰਗਲ ਹੀ ਜੰਗਲ, ਪੂਰਾ ਕੰਮ ਖਾਲੀ ਹੋਇਆ ਪਿਆ। ਤੇ ਮੈਂ ਤੇ ਮੇਰੀ ਤਨਹਾਈ ਜਾਂਦੀ ਹੈ cycle ਚਲਾਈ। ਤੇ ਆਪਾਂ ਕੀ ਨਾਮ ਉਹਦਾ ਲੈਂਦੇ ਨੇ, ਰਾਜਗੜ੍ਹ ਭੱਠੇ ਦੇ ਕੋਲ, ਰਾਜਗੜ੍ਹ ਤੋਂ ਸਿੱਧਾ ਰੋਡ ਇਸੇ ਰੋਡ 'ਤੇ ਚੜ੍ਹ ਜਾਂਦਾ ਸੀ, ਕੁਰਾਲੀ ਵਾਲੇ 'ਤੇ, ਖਰੜ ਵਾਲੇ 'ਤੇ, ਆਹ ਵਾਲਾ ਰੋਡ। ਤੇ ਮੈਂ ਇਸ ਰੋਡ ਤੋਂ ਸਿੱਧਾ ਆ ਗਿਆ ਤੇ ਖੜ੍ਹੇ ਹਾਂ ਇਸ ਟਾਈਮ ਬਲਜੀਤ ਢਾਬਾ ਹੈ ਕੋਈ, ਬਲਜੀਤ ਢਾਬੇ 'ਤੇ। ਇੱਥੇ ਚਾਹ ਪਾਣੀ ਪੀਂਦੇ ਹਾਂ। ਤੇ ਬਾਈ 10 ਕਿਲੋਮੀਟਰ ਦੂਰ ਏ, ਤੇ 10 ਕਿਲੋਮੀਟਰ ਦੂਰ ਤੋਂ ਫਿਰ ਉਹ ਆ ਜਾਏਗਾ ਪੌਣੇ ਕੁ ਘੰਟੇ ਨੂੰ, ਤੇ ਫਿਰ ਚੱਲਾਂਗੇ ਇਕੱਠੇ। ਉਹ ਸਾਹਮਣੇ ਖੜ੍ਹਾ ਆਪਣਾ cycle. ਤੇ ਸਵੇਰ ਦੀ ਨਹੀਂ ਖਾਧੀ ਆਪਾਂ ਰੋਟੀ। ਹਾਂ, ਇੱਕ ਦੇ ਦੇ, ਇੱਕ ਬਹੁਤ ਹੈ। ਤੇ ਮਟਰ ਪਨੀਰ ਵਿੱਚ ਅਮੂਲ, ਪਿਆਜ਼ ਤੇ ਰੋਟੀਆਂ। ਰੋਟੀਆਂ ਰੋਟੀਆਂ ਖਾਂਦੇ ਹਾਂ, ਚਾਹ ਚੂਹ ਪੀਂਦੇ ਹਾਂ, ਓਨੇ ਨੂੰ ਬਾਈ ਆ ਜਾਏਗਾ ਤੇ ਫਿਰ ਚੱਲਦੇ ਆਂਗਾ। ਸਾਹਮਣੇ ਫਰੇਮ ਦੇ ਵਿੱਚ ਇੱਕ ਤੋਂ ਦੋ cycle ਹੋ ਗਏ ਨੇ, ਮਤਲਬ ਕਿ ਦੂਜਾ ਬਾਈ ਪਹੁੰਚ ਚੁੱਕਿਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਹੋ?
ਐਨ ਆਨੰਦ ਮੌਜਾਂ।
ਤੁਹਾਡਾ ਬਹੁਤ ਬਹੁਤ welcome ਹੈ ਦੁਬਾਰਾ ਫਿਰ ਸਫ਼ਰ ਦੇ ਵਿੱਚ।
ਕਿਵੇਂ ਰਿਹਾ ਸਫ਼ਰ ਜਿੰਨਾ ਕੁ ਕਰਕੇ ਆਏ ਹੋ?
ਸਫ਼ਰ ਬੜਾ ਵਧੀਆ ਐ, ਨਜ਼ਾਰਾ।
ਚਲੋ।
ਜਦੋਂ ਕਾਫੀ ਦਿਨਾਂ ਬਾਅਦ cycle ਚੁੱਕੀ ਨਾ, ਫੇਰ ਆਨੰਦ ਬਾਹਲਾ ਆਉਂਦਾ। ਬਸ ਹੁਣ ਨਿਕਲੇ ਆ, ਤੜਕੇ ਦੇ ਤੁਰੇ ਆ।
ਤੇ ਬਾਈ ਦੇ ਨਾਲ ਆਪਣਾ ਤੀਜਾ ਸਫ਼ਰ ਏ। ਪਹਿਲਾਂ ਗਏ ਸੀਗੇ ਆਪਾਂ ਚਹਿਲ ਘੁੰਮਣ, ਫਿਰ ਪੌਂਟਾ ਸਾਹਿਬ ਤੇ ਹੁਣ anandpur sahib.
ਚੈਲ ਕੁਫਰੀ ਚੈਲ।
ਜਾਣਾ ਅੰਮ੍ਰਿਤਸਰ ਸੀਗਾ, ਪਰ ਪਰਮਾਤਮਾ ਜਿੱਥੇ ਲੈ ਜਾਂਦਾ ਆ।
ਹਾਂ, ਉਹਦੇ ਹੁਕਮ ਨਾਲ ਆ।
ਹਾਂ,
ਬੰਦਾ ਤਾਂ ਬਹੁਤ ਕੁਛ ਸੋਚਦਾ, ਬੰਦਾ ਤਾਂ ਬੜੇ ਪਲਾਨ ਬਣਾਉਂਦਾ, ਪਲਾਨ ਤਾਂ ਉਹ ਬਣਾਉਂਦਾ ਫਿਰ।
ਬਿਲਕੁਲ ਬਿਲਕੁਲ। ਹਾਂ, ਪਲਾਨ ਤਾਂ ਉਹ ਬਣਾਉਂਦਾ ਜੀ, ਤੇ
ਉਹ ਬਣਾਉਂਦਾ। ਵਿਚਾਰ ਸੀ ਅੰਮ੍ਰਿਤਸਰ ਦਾ, ਪਰ ਚਲੋ
ਜਿੱਧਰ ਨੂੰ ਬਾਬਾ ਲੈ ਜੇ।
ਸਾਈਕਲਿੰਗ ਦਾ ਆਨੰਦ ਹੋਣਾ ਚਾਹੀਦਾ, ਗੁਰੂ ਘਰ ਦੇ ਦਰਸ਼ਨ ਹੋ ਜਾਣੇ, ਇੱਧਰ ਹੋਇਆ ਜਾਂ ਉੱਧਰ ਹੋਇਆ, ਕਿ ਨਹੀਂ?
ਹਾਂ, ਬਿਲਕੁਲ ਬਿਲਕੁਲ। ਜਿੱਥੋਂ ਆਪਾਂ ਚੱਲੇ ਸੀ ਉੱਥੋਂ ਖਰੜ ਹੈਗਾ ਸੀ ਜੀ 35 ਕਿਲੋਮੀਟਰ, ਤੇ ਉੱਥੋਂ ਲਗਾਤਾਰ ਚੱਲ ਕੇ 35 ਕਿਲੋਮੀਟਰ ਖਰੜ ਕੱਟ ਕੇ ਤੇ 10 ਕਿਲੋਮੀਟਰ ਖਰੜ ਪਿੱਛੇ ਰਹਿ ਗਿਆ। ਤੇ ਹੁਣ ਇੱਥੇ ਖੜੇ ਆ, ਗੁੜ ਬਣਦਾ ਪਿਆ ਇੱਥੇ, ਤੇ ਬਾਈ ਸਾਹਿਬ ਪਾਣੀ ਪੀ ਰਹੇ ਨੇ ਤੇ ਆਹ ਗੁੜ ਬਣ ਰਿਹਾ। ਆਹ ਦੇਖੋ, ਪੂਰਾ ਉਬਾਲੇ ਖਾਂਦਾ ਪਿਆ, ਗੱਚ ਗੁੜ ਲੈ ਲਈਏ ਫਿਰ ਕਿਲੋ ਕੁ, ਕੰਮ ਆਏਗਾ ਰਾਹ 'ਚੋਂ। ਤੇ ਹੁਣ ਗੁੜ ਗੁੜ ਖਾ ਕੇ ਥੋੜ੍ਹਾ ਜਿਹਾ ਗੁੜ ਨਾਲ ਲੈ ਕੇ ਫਿਰ ਅੱਗੇ ਦਾ ਸਫ਼ਰ ਕਰਦੇ ਹਾਂ ਜਾਰੀ। 40 ਕਿਲੋਮੀਟਰ ਆਪਾਂ ਇਸ ਟਾਈਮ ਬੈਠੇ ਹਾਂ ਪਿੰਡ ਖਵਾਸਪੁਰ ਦੇ ਲੰਗਰ ਚੋਂ, ਤੇ anandpur sahib ਰਹਿ ਗਿਆ ਇੱਥੋਂ 40 ਕਿਲੋਮੀਟਰ। ਤੇ ਲੰਗਰ ਚੱਲੀ ਜਾਂਦਾ ਇੱਥੇ, ਕੜੀ ਚੌਲ ਪਰੌਂਠਾ। ਕਿਉਂ ਬਾਬਾ ਜੀ, ਕੀ ਖਿਆਲ ਹੈ? ਲੰਗਰ ਲੰਗਰ ਛਕ ਕੇ ਟਾਈਮ ਕਿੰਨਾ ਹੋਇਆ? ਟਾਈਮ ਦੇਖੋ ਜਰਾ, ਟਾਈਮ ਅਜੇ ਬਾਹਲਾ ਨਹੀਂ ਹੋਇਆ ਵੈਸੇ, 3:45 ਹੋਏ ਨੇ, ਤਾਂ ਆਪਾਂ ਟਾਈਮ ਨਾਲ ਨੇੜੇ ਲੱਗ ਗਏ ਹਾਂ। ਤੇ ਲੰਗਰ ਛਕ ਕੇ ਫਿਰ ਚੱਲਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਉੱਤੇ ਸਫ਼ਰ ਕਰੀ ਜਾਂਦੇ ਹਾਂ ਤੇ ਆਨੰਦਾਂ ਦੀ ਪੁਰੀ ਸ੍ਰੀ anandpur sahib ਗੁਰੂ ਗੋਬਿੰਦ ਸਿੰਘ ਦਾ ਵਸਾਇਆ ਹੋਇਆ ਸ਼ਹਿਰ ਰਹਿ ਗਿਆ ਇੱਥੋਂ 22-23 ਕਿਲੋਮੀਟਰ। ਤੇ ਸਾਹਮਣੇ ਬੋਰਡ ਲੱਗਾ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ, ਪਰਿਵਾਰ ਵਿਛੋੜਾ ਹੈ ਉੱਪਰ ਜਾ ਕੇ ਸਾਹਮਣੇ ਗੁਰਦੁਆਰਾ ਸਾਹਿਬ ਹੈ। ਤੇ ਆਪਣੇ cycle, ਤੇ ਆਹ cycle ਪੈਂਚਰ ਹੋ ਗਿਆ, ਦੇਖੋ 2-3 ਵਾਰੀ ਹਵਾ ਭਰ ਲਈ ਜਾਂਦੀ ਪਰ ਗੱਲ ਬਣਦੀ ਨਹੀਂ ਪਈ। ਮੈਨੂੰ ਲੱਗਦਾ ਇਹ ਕਹਿੰਦਾ ਵੀ ਮੇਰਾ ਪੈਂਚਰ ਲਾਓ। ਸੋ ਦੇਖਦੇ ਹਾਂ ਕੋਈ ਠੱਡਾ ਜਿਹਾ ਤੇ ਪੈਂਚਰ ਲਾਉਂਦੇ ਹਾਂ ਇਹਨੂੰ। ਗੁਰਦੁਆਰਾ ਪਰਿਵਾਰ ਵਿਛੋੜਾ ਜਿੱਥੇ ਆਪਾਂ ਪਿਛਲੀ ਵੀਡੀਓ ਬਣਾਈ ਸੀ ਉੱਥੇ ਹੀ ਬੈਠੇ ਹਾਂ। ਤੇ ਪੈਂਚਰ ਹੋ ਗਿਆ ਸੀ, ਪੈਂਚਰ ਤਾਂ ਬੜੇ ਚਿਰ ਦਾ ਚੱਲੀ ਜਾਂਦਾ ਸੀ, ਹੁਣ ਮੈਂ ਕਿਹਾ ਪੈਂਚਰ ਲਾ ਲਈਏ, ਰਾਹ 'ਚ ਤੰਗ ਕਰਨਾ, ਇੰਨੇ ਲੰਮਾ ਸਫ਼ਰ ਏ, ਪੈਂਚਰ ਲਾਇਆ ਚੰਗਾ। ਸੋ ਪੈਂਚਰ ਲਾ ਕੇ ਫਿਰ ਚੱਲਦੇ ਹਾਂ ਜੀ ਗਾਂਹ ਨੂੰ। ਸਾਹਮਣੇ ਐਰੋ ਦੱਸ ਰਿਹਾ ਕਿ ਇੱਧਰ ਹੈਗਾ ਗੁਰਦੁਆਰਾ ਪਤਾਲਪੁਰੀ, ਤੇ ਰਸ਼ ਬਹੁਤ ਹੋ ਗਿਆ ਇਸ ਟਾਈਮ। ਹੁਣ ਤਾਂ ਬਸ ਇਹ ਹੈ ਕਿ ਕੋਈ ਠੱਡਾ ਠੁੱਡਾ ਲੱਭਣੇ ਆ, ਠੱਡਾ ਲੱਭ ਕੇ ਫਿਰ ਦੇਖਦੇ ਹਾਂ ਕੀ ਮਾਹੌਲ ਬਣਦਾ।